ਜ਼ਿਲ੍ਹਾ ਗੁਰਦਾਸਪੁਰ ਦੇ ਮਕੌੜਾ ਪੱਤਨ ਵਿੱਚ ਰਾਵੀ ਦਰਿਆ ਦੇ ਪਾਣੀ ਦਾ ਪੱਧਰ ਵੱਧ ਜਾਣ ਕਾਰਨ ਰਾਵੀ ਦਰਿਆ ਉੱਤੇ ਬਣਾਇਆ ਗਿਆ ਅਸਥਾਈ ਪੁਲ ਪ੍ਰਸ਼ਾਸਨ ਵੱਲੋਂ ਹਟਾ ਲਿਆ ਗਿਆ ਹੈ, ਜਿਸ ਕਰਕੇ ਰਾਵੀ ਦਰਿਆ ਦੇ ਪਾਰ ਵਸਦੇ ਸੱਤ ਪਿੰਡਾਂ ਦਾ ਗੁਰਦਾਸਪੁਰ ਜ਼ਿਲ੍ਹੇ ਨਾਲੋਂ ਸੰਪਰਕ ਟੁੱਟ ਗਿਆ ਹੈ। ਹੁਣ ਲੋਕਾਂ ਲਈ ਇੱਕ ਥਾਂ ਤੋਂ ਦੂਜੀ ਥਾਂ ਜਾਣ ਦਾ ਇਕਲੌਤਾ ਸਾਧਨ ਕੇਵਲ ਕਿਸ਼ਤੀ ਹੀ ਬਚੀ ਹੈ। ਜਦੋਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਜਾਣਕਾਰੀ ਮਿਲੀ ਕਿ ਰਾਵੀ ਦਰਿਆ ਦੇ ਪਾਰ ਸਥਿਤ ਸੱਤ ਪਿੰਡਾਂ ਵਿੱਚ ਨੌ ਗਰਭਵਤੀ ਔਰਤਾਂ ਫਸੀਆਂ ਹੋਈਆਂ ਹਨ, ਤਾਂ ਸਿਵਲ ਸਰਜਨ ਗੁਰਦਾਸਪੁਰ ਡਾਕਟਰ ਜਸਵਿੰਦਰ ਸਿੰਘ ਦੀ ਅਗਵਾਈ ਹੇਠ ਇੱਕ ਮੈਡੀਕਲ ਟੀਮ ਇਹਨਾਂ ਪਿੰਡਾਂ ਵੱਲ ਭੇਜੀ ਗਈ। ਮੈਡੀਕਲ ਟੀਮਾਂ ਵੱਲੋਂ ਔਰਤਾਂ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਜਾਂਚ ਕੀਤੀ ਗਈ ਅਤੇ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦੋ ਔਰਤਾਂ ਦੀ ਡਿਲੀਵਰੀ ਦਾ ਸਮਾਂ ਨੇੜੇ ਹੋਣ ਕਾਰਨ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੋਂ ਕੱਢ ਕੇ ਸਿਵਲ ਹਸਪਤਾਲ ਲਿਜਾਇਆ ਜਾਵੇਗਾ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਹੋਰ ਗਰਭਵਤੀ ਔਰਤਾਂ ਨੂੰ ਵੀ ਜ਼ਰੂਰੀ ਮੈਡੀਕਲ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਹਨ ਤਾਂ ਜੋ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਲੋਕਾਂ ਨੇ ਅਫਸੋਸ ਜਤਾਇਆ ਹੈ ਕਿ ਭਾਰਤ ਦੀ ਆਜ਼ਾਦੀ ਦੇ ਅਠੱਤਰ ਸਾਲ ਹੋ ਚੁੱਕੇ ਹਨ, ਪਰ ਅਜੇ ਤੱਕ ਰਾਵੀ ਦਰਿਆ ਦੇ ਪੱਕੇ ਪੁਲ ਦੀ ਬੁਨਿਆਦ ਦਾ ਨੀਂਹ ਪੱਥਰ ਨਹੀਂ ਰੱਖਿਆ ਗਿਆ ਹੈ। ਹਰ ਸਾਲ ਦੀ ਮੌਸਮੀ ਬਾਰਿਸ਼ ਦੌਰਾਨ ਚਾਰ ਮਹੀਨੇ ਲਈ ਅਸਥਾਈ ਪੁਲ ਨੂੰ ਹਟਾ ਲਿਆ ਜਾਂਦਾ ਹੈ, ਜਿਸ ਕਾਰਨ ਲੋਕਾਂ ਨੂੰ ਸਿਰਫ ਕਿਸ਼ਤੀ ਰਾਹੀਂ ਹੀ ਆਵਾਜਾਈ ਕਰਨੀ ਪੈਂਦੀ ਹੈ। ਜੇਕਰ ਦਰਿਆ ਵਿੱਚ ਪਾਣੀ ਦਾ ਪੱਧਰ ਹੋਰ ਵੱਧ ਜਾਵੇ ਤਾਂ ਕਿਸ਼ਤੀ ਵੀ ਬੰਦ ਹੋ ਜਾਂਦੀ ਹੈ ਅਤੇ ਇਹ ਪਿੰਡ ਟਾਪੂ ਵਾਂਗੂ ਇਕੱਲੇ ਪੈ ਜਾਂਦੇ ਹਨ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਦੀਨਾਨਗਰ ਤੋਂ ਪੱਤਰਕਾਰ ਜਸਪਾਲ ਚੰਦਰ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਅਭੀ ਪ- ਅ, ਦਰਿਆ ਤੋਂ ਅੱਗੇ ਜਿਹੜੇ ਸਾਡੇ ਸੱਤ ਪਿੰਡ ਹੈਗੇ ਨੇ ਗੁਰਦਾਸਪੁਰ ਡਿਸਟ੍ਰਿਕਟ ਦੇ, ਜਿੱਥੇ ਤ- ਮੰਨ ਲਓ ਕੋਈ ਕਮਿਊਨੀਕੇਸ਼ਨ ਦਾ ਸਾਧਨ ਟੁੱਟ ਜਾਂਦਾ ਇਹਨਾਂ ਦਿਨਾਂ ਦੇ ਵਿੱਚ, ਉਹ ਜਿਹੜਾ Temporary ਪੁਲ ਹੈ ਉਹ ਕ- ਕ- ਖਤਮ ਹੋ ਜਾਂਦਾ। ਤੇ ਉਸ ਲਈ ਸਾਡੀਆਂ ਸਿਹਤ ਸੇਵਾਵਾਂ ਨੂੰ ਦੇਖਦੇ ਹੋਏ ਸ- ਅਸੀਂ ਜਾਇਜ਼ਾ ਲਿਆ ਤੇ ਸਾਡੀਆਂ ਨੌ ਪ੍ਰੈਗਨੈਂਟ ਲੇਡੀਜ਼ ਮਦਰਸ ਹੈਗੀਆਂ ਅੱਗੇ ਇਸ ਪਿੰਡਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਦੋ ਦੀ ਜਿਹੜੀ ਅ, ਹੈਗੀ ਹੈ ਐਕਸਪੈਕਟਡ ਡੇਟ ਆਫ ਡਿਲੀਵਰੀ, ਉਹ ਅਗਲੇ ਮਹੀਨੇ ਹੈਗੀ ਹੈ। ਇੱਕ ਅੱਠ ਤਰੀਕ ਦੀ ਹੈ, ਇੱਕ ਚੌਵੀ ਤਰੀਕ ਦੀ ਹੈ। ਤੇ ਉਹਨਾਂ ਨੂੰ ਸਾਨੂੰ ਕਿਤੇ ਸੇਫ ਜਗ੍ਹਾ ਤੇ ਸ਼ਿਫਟ ਕਰਨਾ ਜ਼ਰੂਰੀ ਹੈ, ਕਿਤੇ ਵੇਲੇ ਕੋਈ ਲੋੜ ਪੈ ਸਕਦੀ ਹੈ ਉਹਨਾਂ ਨੂੰ ਸਰਵਿਸ, ਹੈਲਥ ਸਰਵਿਸਿਜ਼ ਦੀ। ਤੇ ਇਸ ਲਈ ਫਿਰ ਉਹਨਾਂ ਦੇ ਅਸੀਂ ਉਹਨਾਂ ਨੂੰ ਮੋਟੀਵੇਟ ਕੀਤਾ ਤੇ ਉਹ ਵੀ ਸ਼ਿਫਟ ਕਰਿਆ ਜਾ। ਸਾਡੇ ਕੋਲ ਇੱਥੇ ਵੀ ਪ੍ਰਬੰਧ ਹੈਗਾ, ਬਹਿਰਾਮਪੁਰ ਸਾਡੀ ਪੀਐਸਸੀ ਹੈ, ਉੱਥੇ ਵੀ ਪ- ਪੰਜ ਛੇ ਬੈੱਡ ਹੈਗੇ ਨੇ ਸਾਡੇ ਕੋਲੇ। ਗਾਹਾਂ ਅ, ਸਾਡੀ ਅੱਗੇ ਸੀਐਸਸੀ ਦੀਨਾਨਗਰ ਅ, ਜਿਹੜੀ ਹੈਗੀ ਸੰਘੂਵਾਲ, ਉੱਥੇ ਵੀ ਹੈਗੇ ਤੀਹ ਬੈੱਡ। ਤੇ ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਇਹਨਾਂ ਨੂੰ ਇੱਥੇ ਰੱਖਿਆ ਜਾ ਸਕੇ, ਪਰ ਉਹਨਾਂ ਨੇ ਆਪਣਾ ਕੰਸੈਂਟ ਦਿੱਤਾ ਵੀ ਸਾਡੇ ਰਿਸ਼ਤੇਦਾਰ ਪਠਾਨਕੋਟ ਰਹਿੰਦੇ ਨੇ ਤੇ ਉੱਥੇ ਅਸੀਂ ਸ਼ਿਫਟ ਹੋ ਜਾਵਾਂਗੇ। ਤੇ ਉਹ ਨੈਚੁਰਲੀ ਇੱਥੋਂ ਸ਼ਿਫਟ ਹੋ ਜਾਂਦੇ ਤਾਂ ਕਿਤੇ ਨਾ ਕਿਤੇ ਕੁਝ ਸੁਵਿਧਾ ਦੇਣ 'ਚ ਸਾਨੂੰ ਸੌ- ਸੌਖ ਰਹੇਗੀ। ਕੋਈ ਸਰਜਰੀ ਕਰਨ ਦੀ ਲੋੜ ਪੈਂਦੀ ਹੈ, ਕੋਈ ਨਾਰਮਲ ਡਿਲੀਵਰੀ ਕਰਨ ਦੀ ਲੋੜ ਪੈਂਦੀ ਹੈ, ਜਾਂ ਨਹੀਂ ਹੋ ਕੋਈ ਹੋਰ ਵੀ ਕੋਈ ਮੁਸੀਬਤ ਖੜੀ ਮੈਡੀਕਲ ਸਾਈਡ ਤੋਂ ਹੁੰਦੀ ਹੈ, ਤਾਂ ਸਾਨੂੰ ਉਹਨੂੰ ਮੈਨੇਜ ਕਰਨ 'ਚ ਸੌਖਾ ਰਹੇਗਾ। ਤੇ ਦੂਸਰੀ ਜਿਹੜੀ ਪ੍ਰੈਗਨੈਂਟ ਮਦਰ ਹੈ, ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਕੋਈ ਇੱਧਰ ਅਸੀਂ ਉਹਨਾਂ ਨੂੰ ਦਰਿਆ ਤੋਂ ਪਾਰ।